ਵੀਰੇ ਉਹਦੇ ਨਾਲ ਅੱਧੀ ਆ ਬੱਕਰੀ ਯਾਰ, ਇਹ ਗੱਲ 11 ਦਾ ਤਾਂ ਨਹੀਂ ਆ ਵੱਡੇ ਵੀਰ ਜੇ ਤੂੰ।
ਯਾਰ ਇਹ ਉਹੀ ਗੱਲ ਤੇਰਾ
ਨਹੀਂ ਨਹੀਂ ਨਹੀਂ, ਉਸ ਗੱਲ ਨੂੰ ਛੱਡ, ਉਹ ਅੜੀ ਝੜੀ ਵਾਲਾ ਕੰਮ ਸੀ, ਨਾਲੇ ਉਹਦੇ ਨਾਲ ਅੱਧੀ ਆ।
ਬਾਕੀ ਪਤਾ ਕੀ ਗੱਲ ਆ, ਉਹ ਵੀ ਜ਼ੋਰ ਜ਼ੋਰ ਵਿੱਚ ਪਾ ਲਿਆ, ਨਹੀਂ ਤਾਂ
ਉਹ ਬੱਕਰੇ ਦੇ ਫਰਕ ਹੀ ਬਾਲਾ।
ਉਹ ਇਹਨਾਂ ਨੇ ਲਾਉਣੀ ਸੀ, ਉਹਦਾ ਆਪਣੇ ਕਰਕੇ ਲਾਤਾ ਉਹਨਾਂ ਨੇ ਵੀ ਇਹ ਲੈ ਕੇ ਜਾਣਾ।
ਹਾਂ, ਹੋਰ ਇਹ ਵੀਰੇ ਅੱਧਾ ਕੰਮ ਨਹੀਂ ਵੀਰੇ, ਉਹਨੇ ਦੀ ਨਹੀਂ ਹੈ।
ਉਹ ਤਾਂ 10 ਥਾਈਂ ਵਿਕਣੀ।
ਤੁਸੀਂ ਲਾਓ ਕੋਈ ਜੋ ਮਰਜ਼ੀ ਕਰੋ।
ਲਾਗਨ ਨੂੰ 7.5
ਜੇਠੀ ਜੀ ਪੱਠ ਆ, ਪੱਠ ਜੇਠੀ ਸੀਗੀ ਉਹ।
ਕਿੰਨੇ ਦੀ ਹੋਣੀ?
ਮੈਂ ਤਾਂ ਤੈਨੂੰ ਗੱਲ ਦੱਸ।
ਵੀਰੇ, ਇਹ ਨਹੀਂ 10 11 ਦੀ ਜਾਣੀ, ਜੇ ਤੂੰ ਕਹੇ 11 10 ਦੀ ਵੀ ਨਹੀਂ ਜਾਣੀ। ਇਹ ਅੱਧੀ ਉਹਦੇ ਨਾਲ ਵੀਰੇ ਯਾਰ ਕਮਾਲ ਹੈ।
ਉਹਦਾ ਫਰਕ ਸੀ ਬਾਈ।
ਇਹ ਅੱਧੀ ਉੱਥੇ ਹੋੜੀ ਝੜੀ ਸੀ।
ਸਾਲ ਪਹਿਲਾਂ ਉਹੀ ਫੜੀ ਸੀਗੀ ਤੇਰੇ।
ਉਹਦੇ ਤੇ ਅਸੀਂ 12
ਕੋਈ ਨਹੀਂ, ਲਾਓ ਤੁਸੀਂ ਕੋਈ ਗੱਲ, ਕੋਈ ਗੱਲ ਜੇ।
ਫਿਰ ਜਾਇਜ਼ ਗੱਲ ਕਹਦੇ।
ਕਿੰਨੇ ਲਾਦੇ ਯਾਰ, ਕਿੰਨੇ ਲਾਦੇ ਹਾਂ ਨਾ?
7.5।
8 ਦੀ ਪੱਠ ਪਾਈ ਅੱਜ ਬੋਲੀ।
ਲੈ ਫੜ ਪਾ ਹੈ ਬਈ, ਉਹ ਹਿਸਾਬ ਨਾਲ ਇੰਨੇ ਦੀ ਆ।
ਸਾਡੇ ਨਾਲ ਯਾਰ ਇੰਨਾ
ਸਾਡੇ ਨਾਲ ਨਾ ਨਾ ਅੜ, ਉਹਨਾਂ ਨਾਲ ਪੰਗਾ ਸਾਡੇ ਤੇ ਨਾ ਨਾ ਕੱਢ, ਸਾਡੇ ਤੇ ਨਾ ਕੱਢੇ ਪੰਗਾ।
ਸਾਡੀ ਗੱਲ ਤਾਂ
ਸੁਣ ਗੱਲ ਨੂੰ।
ਮੈਂ ਕਹਿੰਦਾ ਯਾਰ ਗੱਲ ਕੋਈ ਗੱਲ
ਉਹ ਤਾਂ ਅੜੀ ਧੜੀ ਸੀਗੀ ਬਸ।
ਉਹ ਤਾਂ ਆਪਾਂ ਅੜੀ ਕਰਾ
ਉਹ ਤਾਂ ਅੜੀ ਸੀ, ਇਹ 10 ਦੀ ਦਿੰਦਾ ਸੀ ਉਹਨਾਂ ਨੂੰ।
ਮੈਂ ਤਾਂ ਗੱਲ ਕਹਿੰਦਾ ਸੀ ਉਹਨੂੰ, ਮੈਂ 11
ਉਹ ਸਾਡੇ ਨਾਲ ਉੱਤੇ ਖੜਾ ਸੀ, 10 ਨੂੰ ਦੇਣ ਨੂੰ ਤਿਆਰ ਸੀ।
ਦੇਣ ਨੂੰ ਤਿਆਰ।
ਇਹ ਹੁਣ ਇਹ 11 ਦੀ ਥੋੜੋ ਹੈਗੀ।
ਆਪਾਂ ਤਾਂ 12 ਵੀ ਲਾਤਾ ਸੀ।
ਹਾਂ।
ਉਹ 12 ਤਾਂ ਹੁੰਦਾ ਬਾਈ ਗੱਲ।
ਉਹ ਵੀਰੇ ਉਹ ਅੜੀ ਝੜੀ ਸੀ।
ਚਲੋ ਠੀਕ ਆ, ਆਪਣੇ ਘਰ ਦਾ ਗੱਲ।
ਮੈਂ ਤਾਂ ਤੈਨੂੰ
ਇਹ ਉਹਨੇ ਦੀ ਨਹੀਂ ਹੈ ਵੀਰੇ।
ਯਾਰ, ਅੱਠ
ਨਹੀਂ ਕਿਸੇ ਦੀ ਸਾਡੀ ਵੀ ਸਮਝ ਵੀ ਕਿਵੇਂ ਸੌਦਾ ਹੋਇਆ, ਉਹ ਕਿਉਂ ਹੋਇਆ। ਉਧਰ ਵੀ ਚੱਲ ਉਹ ਐ ਇੰਨੇ ਦੀ ਥੋੜੋ।
ਉਹਨੂੰ ਯਾਰ ਛੱਡੋ ਯਾਰ, ਮੁੱਕੀ
ਇਹ ਅੱਧੀ ਆ। ਲੈ ਫੜ। ਬੋਲ।
ਮੈਂ ਤਾਂ ਤੈਨੂੰ ਕਹਿੰਦਾ ਗੱਲ ਵੀ ਹੈ।
ਵੀਰੇ, 8000 ਦੀ ਪੱਟ 8000 ਇਹ ਅੱਧੀ ਆ ਉਹ ਤੋਂ।
ਰੁਪਈਆ ਤੈਨੂੰ 10,500 ਦੀ
ਉਹ ਨਾ ਵੀਰੇ, 10 ਦੀ ਵੀ ਨਹੀਂ ਹੈ ਇਹ, 10 ਦੀ ਤਾਂ ਉਹ ਨਹੀਂ ਸੀ।
ਗੱਲ ਤਾਂ ਉਹੀ ਆ।
10 ਦੀ ਤਾਂ ਉਹ ਨਹੀਂ ਸੀ। ਫੇਰ ਬਾਰ ਬਾਰ ਇੱਕੇ ਗੱਲ ਨੂੰ ਖਵਾਈ ਜਾਂਦਾ ਤੂੰ ਤਾਂ।
ਮੈਂ ਬੱਚੋ ਨਾ
ਫੜ ਲਏ ਸੀ।
ਆਪਾਂ ਬਾਗੇ।
ਉਹ ਮੈਂ ਫੜੇ ਨਹੀਂ ਦੀ ਗੱਲ।
ਉਹ ਫੜ ਲਏ ਸੀ ਯਾਰ ਸਾਰੇ ਐਵੇਂ ਕਰੀ ਜਾਂਦਾ
ਫੜਨ ਨੂੰ ਕੋਈ ਹੋਰ ਨਹੀਂ ਕਰਦਾ।
ਯਾਰ ਐ ਨਹੀਂ ਕਰੀਦਾ।
ਉਹ ਲੈ ਫੜ ਯਾਰ, ਤੇਰਾ ਚਿੱਤ ਮੰਨਿਆ ਵੇਚੀ, ਤੇਰਾ ਚਿੱਤ ਮੰਨਿਆ ਨਾ ਵੇਚੀ। ਹੁਣ ਇੱਕੋ ਹੀ ਕਹਾਂਗੇ, 200 ਲਵਾਂਗੇ ਦਲਾਲੀ। ਤੈਨੂੰ ਪਹਿਲਾਂ ਦੱਸ ਦਿਆਂ, ਮੁੜ ਕੇ 100 ਕੱਢ ਕੇ ਖੜ ਜੀ ਬੰਦੇ ਤੁਹਾਨੂੰ ਫਿਰ ਦਿਆਂਗੇ। ਪੂਰੇ 8500 ਦੇ ਦੇ ਪੈਸੇ। ਬੜੀ ਵਧੀਆ ਰਹੇਗਾ, ਬਾਲਾ ਵਧੀਆ ਰਹੇਗਾ, ਬਾਲਾ ਵਧੀਆ ਰਹੇਗਾ। ਤੇਰੇ ਫਾਇਦੇ ਚ ਹੈ, ਤੇਰੇ ਫਾਇਦੇ। ਮੈਂ ਕਿਹਾ ਵਧੀਆ ਰਹੇਗਾ, ਦੇ ਪੈਸੇ ਯਾਰ।
ਉਹ ਨਹੀਂ ਯਾਰ।
ਓਏ ਇਹ ਤਾਂ ਨਹੀਂ ਛੱਡ ਕੇ ਜਾਂਦੇ।
ਮੇਰੀ ਗੱਲ
ਇਹ ਨਹੀਂ ਛੱਡ ਕੇ ਜਾਂਦੇ। ਸੁਣਨ ਸਿੱਖ ਕਿਸੇ ਦੀ, ਪੜਿਆ ਲਿਖਿਆ ਬੰਦਾ ਰਿਟਾਇਰ ਹੈ।
ਸਾਡੀ ਗੱਲ ਤਾਂ ਸੁਣ ਲਓ।
ਆਖੇ ਲੱਗੀਦਾ ਹੁੰਦਾ।
ਮੰਨ ਲਓ।
ਚਾਰੇ ਗਈ ਭਾਜੀ ਨੇ ਸਾਰੀ ਸਾਰੀ ਦੱਸ ਲੱਗੀ ਭਾਜੀ।
ਰੁਪਈਆ 10,000 ਦੇ ਤੇਰੇ ਹਜ਼ਾਰਾਂ ਦੀ ਤਿੰਨਾਂ ਦਾ।
ਕਿੰਨਾ?
ਤਿੰਨਾਂ ਦਾ ਹੀ।
ਕਿੰਨਾ? 10,000 ਜੀ।
ਤਿੰਨਾਂ ਦਾ 10,000।
ਤਿੰਨਾਂ 10,000 ਕਹਿੰਦਾ।
ਜਾ ਚੱਕੋ ਵੀਰੇ।
ਦੇਖ ਲਓ।
30,000 ਦੀਆਂ।
ਵੱਧ ਆ ਉੱਥੇ।
ਲਓ ਬਈ, ਆਹ ਪੱਠਾਂ ਨੇ ਪੂਰਾ।
ਬੱਕਰੀ ਦਾ ਬਹੁਤ ਵਧੀਆ ਗੱਲ ਕਰੇ।
ਇਹ ਤਾਂ ਕਾਟੂ ਵਾਲੀ ਆ, ਇਹ ਤਾਂ ਹੈ ਹੀ ਚੀਜ਼ ਆ।
ਗੱਬੜ ਹੈ, ਗੱਬੜ ਯਾਰ, ਗੱਬੜ ਸਾਰੀ।
ਉਹੀ ਆ, ਮੁੜ ਕੇ ਉੱਥੇ ਦੇਖੀ ਜਾਵਾਂਗੇ।
ਕਿੰਨੀ ਕਿੰਨੀ ਵੇਚਦਾ ਯਾਰ
ਜਾਵਾਂਗੇ ਉੱਥੇ ਮੁੜ ਮੁੜ ਕੇ।
ਮੈਂ ਤਾਂ ਕਹਿੰਦਾ ਤੈਨੂੰ।
ਇਹਨੂੰ ਵੀ ਦੇਖ ਯਾਰ, ਉਹਦਾ ਕਾਲੀ ਵੀ ਦੇਖ ਕੇ ਮਾੜੀ ਜੀ।
ਆ ਦੇਖ ਲਾ।
ਫਿਰ ਲੱਗ ਗਿਆ ਇਹਦਾ ਹਿਸਾਬ।
ਮੁੱਕ ਗਏ।
ਇਹਦਾ ਮੈਂ ਤਾਂ ਕਹਿੰਦਾ ਤਿੰਨ ਹੀ ਵੇਚਦੀ ਯਾਰ, ਇਕੱਠੀ ਗੱਲ।
ਕੱਲੀ ਦੱਸੋ ਕੱਲੀ।
ਉਹ ਕੱਲੀ ਦਾ ਦੱਸ।
ਕੱਲੀ ਦੇ ਹੁਣ ਤੂੰ ਤਿੰਨਾਂ ਦੀ ਕਰ ਗੱਲ, ਚੁੱਪ ਕਰ।
ਯਾਰ ਕੱਲੀ ਦਾ ਦੱਸੋ ਜੀ, ਕੱਲੀ ਦਾ।
ਕੱਲੀ ਕੱਲੀ।
ਕੱਲੀ ਦਾ ਦੱਸ ਦੇ।
ਅਗਲੇ ਕੋਲ ਉਹਨੇ ਪੈਸੇ ਨਾ ਹੁਣ ਆਏ ਨਹੀਂ।
ਕੱਲੀ ਦਾ ਵੀ ਦੱਸੋ। ਹੈ।
ਕੱਲੀ ਦੱਸ।
ਦੇ ਦੇ 10,000।
ਦੱਸ, ਤੂੰ ਤਾਂ ਰਦਾ ਹੀ ਧਰ ਲਿਆ, ਰਦਾ ਹੀ ਧਰ ਲਿਆ ਉਹਦੇ 6000 ਦੀ ਤੂੰ।
ਤੂੰ ਪੰਗੇ ਹੀ ਲੈ ਲਿਆ ਤੂੰ ਵਿੱਚ ਪਾ ਕੇ।
ਨਾ ਜੇ ਕੋਈ ਚੀਜ਼ ਯਾਰ ਪੜਤੇ ਨਾ ਪਊ ਗੱਲ ਯਾਰ, ਤੁਹਾਨੂੰ ਤਾਂ ਪੜਤੇ ਦੀ ਗੱਲ ਆ।
6000 ਦੀ ਬੱਕਰੀ ਨੇ ਵੀਰੇ, ਉਹ ਕਾਟੂ ਚ ਜਾਊਗੀ। ਦੰਦ ਦੇਖ, ਸਾਰੇ ਡਿੱਗੇ ਪਏ ਆ। ਉਰੇ ਆ, ਉਰੇ ਆ, ਦੰਦ ਦੇਖੀ ਮਾੜੇ ਜੇ।
ਆ ਜਾ ਦੇਖਦਾ।
ਆ ਜਾ ਨੇੜੇ ਤਾਂ ਆ ਜਾ। ਉਹ ਨੇੜੇ ਤਾਂ ਦੰਦ ਤਾਂ ਪੱਟੋ।
ਦੇਖ ਲਾ ਤੂੰ ਕੋਈ ਵੀ ਗੱਲ ਦੇਖ।
ਫਿਰ ਮੀਟ ਚ ਜਾਣੀ ਹੈ ਵੀਰੇ ਤਾਂ ਹੁਣ।
ਮੈਂ ਕਹਿੰਦਾ ਕਾਸੀ ਚ ਗੱਲ ਸੀ।
ਕੋਈ ਜਿੰਦ ਨਹੀਂ ਜਾਨ ਨਹੀਂ ਉਹਦੇ ਚ।
ਗੱਬਣਾ ਗੱਲ ਉਹ ਪੌਣੇ 2 ਮਹੀਨੇ ਦੀ ਗੱਬਣਾ ਤਿੰਨੀ।
ਉਹ ਵੀਰੇ ਹੁਣ ਪਾਉਣੇ ਤੋਂ ਦੀ ਕੱਖ ਨਹੀਂ। ਉਹ 6 ਦੀ 14,500 ਹੋ ਗਿਆ ਵੀਰੇ। ਵਧੀਆ ਰਹੇਗਾ, ਤੇਰੇ ਫਾਇਦੇ ਚ ਹੈ।
ਤੁਸੀਂ ਕਹਦਾ ਜੀ, ਕੀ ਕਹਤਾ ਖਾਣੇ ਨੂੰ?
ਉਹ ਯਾਰ ਉਹ ਅੜੀ ਝੜੀ ਚ ਬੇਕੀ ਨੌ ਵਾਲੀ ਬੱਕਰੀ ਇਹਨੇ।
ਉਹ ਤਾਂ ਹੁਣ ਪਤਾ ਹੀ ਆ, ਉਹ ਤਾਂ ਅੜੀ ਝੜੀ ਕੰਮ।
ਅੜੀ ਝੜੀ ਜੋਗਾ 2000 ਵੱਧ ਮਿਲ ਗਿਆ। ਹੁਣ ਇਹ ਵੀ ਕਹਿੰਦਾ ਉਹਨੇ ਦੀ ਦੱਸਦਾ ਤਾਂ ਹੈ ਨਹੀਂ ਯਾਰ।
ਮੈਂ ਤਾਂ ਤੈਨੂੰ ਕਹਿਤਾ ਵੀ ਦੱਸਦਾ ਇਹਦੇ ਦੀ ਦੱਸਦੀਆਂ ਦੋਨੇ।
ਉਹ ਯਾਰ ਵੀਰੇ ਦੱਸਦਾ ਤਾਂ ਹੈ ਨਹੀਂ ਮਾਲ।
ਚੰਗੀ ਪੂਰੀ ਕੰਮ ਦੀ।
ਨਹੀਂ ਵੀਰੇ, ਦੱਸਦਾ ਮਾਲ ਹੈ ਨਹੀਂ, ਦੱਸਦਾ ਮਾਲ ਹੀ ਨਹੀਂ ਹੈ।
ਤੁਸੀਂ ਆ ਕਿੰਨੇ ਦੇ ਕਹਦੇ ਯਾਰ?
15,000 ਦੋਨਾਂ ਦਾ।
ਉਹ ਨਹੀਂ।
ਤਿੰਨੇ ਹੀ ਪਵਾ ਲਾ ਯਾਰ, ਤਿੰਨੇ।
ਉਹ ਪੜਤਾ ਗੁਰੂਆ ਪਾਵੇਂਗਾ ਕਿਵੇਂ? ਇਹਦੇ ਦੰਦ ਅੱਜ ਦੰਦ ਪੱਟੇ ਚੱਕੀ ਦੰਦ ਤਾਂ ਸਾਰੇ ਡੇਗੀ ਬੈਠੀ।
ਉਹ ਜਾਂਦੇ ਨੇ ਵਿੱਚ ਨਹੀਂ ਬੁਲਾ।
ਦੰਦ ਤਾਂ ਸਾਰੇ ਡੇਗੀ ਬੈਠੀ ਆ ਇਹ।
ਲੱਤ ਚੱਕੀ ਲੰਗ ਲੰਗ ਮਾਰ।
ਲੰਗ ਵੀ ਮਾਰਦੀ ਆ, ਦੇਖ ਲੱਤ ਆ ਦੇ ਲੱਤ ਚੱਕਦੀ ਆ। ਦਿਖਾਈ ਵੀ ਇੱਧਰ ਮਾੜਾ ਜਿਹਾ।
ਚਾਬੀ ਵੀ ਲਾ ਲੈ ਫਿਰ।
ਲੰਗ ਮਾਰਦੀ ਨਹੀਂ, ਅਗਲਾ ਕਹਿੰਦਾ ਖਬਰ ਇਹ ਦਲਾਲੀ ਕਰੀ ਜਾਂਦੇ ਹੈਗੇ।
ਚਲੋ ਉੱਧਰ ਚੱਲਦੇ ਆ।
ਜਿਹੜੀ ਲੰਗ ਜਾ ਮਾਰਦੇ ਸੀ ਉਹ ਰਹਿਣ ਦੀ। ਜੇ ਤਿੰਨੇ ਲੈਣੀਆਂ ਨੇ ਤੂੰ ਦੱਸ ਦੇ ਬਾਕੀ ਕਿਵੇਂ ਕਰਨਾ। ਉਹਦੇ ਦੇਖੀ ਪੂਰਾ ਤੇਰੇ ਸਾਹਮਣੇ ਸੀ ਐਡੀ ਲੈ।
ਪੂਰੇ ਦੀ ਗੱਲ ਨਾ ਕਰ, ਗੱਲ
ਤਿੰਨ ਪੱਠ
ਯਾਰ ਤੂੰ ਛੱਡ ਯਾਰ।
ਪੂਰੇ।
ਉਹ ਬੱਕਰੀ ਦੀ ਹੋਈ।
ਹਾਂ, ਜਿਹੜਾ ਮਿੱਠੂ ਗੱਲ ਹੋਈ, ਜੇ ਤਾਂ ਬੱਕਰੀ ਦੀ ਕਮੀ ਹੋਈ ਤਾਂ ਤਾਂ ਥੱਲੋਂ ਗਈ ਤਾਂ ਦੱਸੀ ਮੈਨੂੰ, ਫੇਰ ਗੱਲ ਝੋਲਾ ਤਾਂ ਅੱਜ
ਦੁੱਧ ਕਿੰਨਾ ਦਿੰਦੀ ਆ ਹੁਣ ਘਰੇ?
ਦੁੱਧ ਭਰਾਵਾ ਮੈਂ ਕਿ ਤਿੰਨ ਕੁ ਪਾਗਾ।
ਨਾ, ਮੈਂ ਵੀ ਨਹੀਂ ਕਰਦਾ ਐ, ਮੈਂ ਵੀ ਨਹੀਂ ਕਰਦਾ, ਤੂੰ ਦੱਸ ਦੇ, ਆਪ ਹੀ ਦੱਸ।
ਮੈਂ 21,000 ਰੁਪਏ ਮੰਗਾ, ਮੈਂ ਕਿ ਮੁੱਕਣਾ ਕਿਉਂ ਵੀ ਤੇਰੇ ਸਾਹਮਣੇ ਮੰਗਦਾ ਕਿ 21,000 ਰੁਪਏ ਮੰਗ।
ਤੂੰ ਮੰਗ ਲਾ ਉਹਦੇ ਦਾ ਯਾਰ।
ਇਹ 30 ਦਾ ਜ਼ਿਆਦਾ ਤੇ 23,000 ਦਾ।
23 ਮੰਗਦਾ।
ਹਾਂ, 24 24 24,000 ਮੰਗਦਾ।
ਨਹੀਂ, 24 25 26 ਨੇ ਆਪਣੇ ਵੇਚੀਆਂ ਮੱਛੀ
ਯਾਰ ਵੇਚਿਆ ਲਗਾਦਾ ਨਹੀਂ ਕੋਈ, ਕਿਉਂ ਜੀ ਲਗਾਦਾ ਨਹੀਂ?
ਲੈ ਗਿਆ।
ਲਗਾਦਾ ਨਹੀਂ, ਫਿਰ ਉਹਨੇ ਗੱਲ ਕਰ।
ਆਈ ਆਈ ਵੀ ਮੈਂ ਜਵਾਬ ਦਿੱਤਾ ਉਹਨਾਂ ਨੇ ਕਹਿੰਦੇ ਵੀ ਸਾਨੂੰ ਬਾਟ ਦੂਰ ਤੋਂ ਮੈਂ ਰਹਿੰਦੇ ਸਾਈ ਛੱਡ ਦਿੱਤੇ ਉਹਨਾਂ ਨੇ ਆਪਾਂ ਨੂੰ।
ਕਹਿੰਦੇ ਹਟ ਫਿੱਟ ਦੀ ਲੈ ਗਿਆ, ਆਹ ਗੱਲ ਹੋਈ ਆ, ਮੈਂ ਇੱਥੋਂ ਪੁੱਛ।
ਹੁਣ ਬੋਲ, ਤੂੰ ਕਿਵੇਂ ਚਾਹੁੰਦਾ ਬਾਈ?
ਦੋ ਬੋਲ।
ਨਹੀਂ, ਮੈਂ ਕੋਈ ਗੱਲ ਹੋਰ ਕਰ, ਤੂੰ ਗੱਲ ਹੋਰ ਕਹਿ ਦੇ।
ਦੱਸ।
ਹੁਣ ਤੂੰ ਤਿੰਨ ਹੀ ਲੈਣੇ ਆ।
ਕਿੰਨੇ ਲਊ ਤੇ ਤਿੰਨੇ ਝੂਠ।
ਬੋਲ ਵੀ ਕਿੰਨੇ ਗੱਲ ਕਰਨਾ ਵਾ?
ਮੈਨੂੰ ਐ ਆਖਿਆ ਮੈਂ ਦੋ ਲੈਣਾ।
ਉਹ ਤੂੰ ਦੁੱਧ ਚਲਾਉਣੀ ਯਾਰ।
ਉਹ ਕਰ ਲੈ ਬਸ, ਤਿੰਨੇ ਤੁਸੀਂ ਦੱਸ ਦੇ ਫਿਰ।
ਮੰਗਦਾ ਤਿੰਨ ਦੇ ਵੇਚਣੀ ਆ।
ਬੋਲ ਦੱਸ ਦੇ, ਤੂੰ ਹੀ ਦੱਸ ਦੇ, ਬਾਕੀ ਤੈਨੂੰ ਵੇਚਣੀ ਹੈ।
2000 ਨਾਲ ਰੁਪਇਆ 2000 ਨਾਲ।
ਨਾਲ ਲਏਗਾ?
ਹਾਂ।
ਠੀਕ ਲੋਟ ਆਉਣਾ ਬਾਈ।
ਲਏਗਾ ਨਹੀਂ, ਦਊਗਾ।
ਦੇਊਂਗਾ।
ਦੋ ਫਿਰ ਮਾਮਾ
ਉਹ 2000 ਤਾਂ ਦੋਨੋਂ ਨਾਲ।
ਸਿੱਧੀ ਗੱਲ ਆ, ਮਾਲ ਮੁੱਲ ਤੇਰਾ ਲਊ, ਮਾਲ ਮੁੱਲ ਹੀ ਦਿੰਦਾ। ਕਿਉਂ ਜੀ?
ਜਾਂ ਤੈਨੂੰ ਮਾਲ
ਜਿਹੜੀ ਗੱਲ ਰੱਬ ਲਾ ਦੀ, ਜਿਹੜੀ ਰੱਬ ਲਾ ਦੀ ਗੱਲ ਹੈ, ਤੇਜ਼ ਬੱਕਰੀਆਂ ਤੇਜ਼ ਭਿੱਲੀਆਂ ਪਾਉਣਾ।
ਨਹੀਂ, 23 ਚ ਪਾਉਣਾ ਮੈਂ, ਤੇਰੀ ਗੱਲ ਮੰਨ ਲਈ ਮਾਮਾ। ਕਿੰਨੇ ਦੀ ਵਿਕ ਜੂ ਗਾਹਾਂ?
ਕਿਉਂ ਜੀ? ਜਿਹੜਾ ਮਾਲ ਮੁੱਲ ਹੀ ਲਊ।
ਲੈ ਬੱਕਰੀ ਕਿੰਨੇ ਚ ਪਾਉਣਾ ਮੈਨੂੰ?
ਇਹਦਾ ਯਾਰ ਨਹੀਂ ਕਿੰਨੀ ਮਰਜ਼ੀ ਦੇ ਕੇ ਯਾਰ।
ਤੂੰ ਆਪੀ
ਨਾ, ਬੱਕਰੀ ਕਿੰਨੇ ਚ ਪਾਉਣਾ ਮੈਨੂੰ ਇਹ ਦੱਸ।
ਤੇਰੇ ਸਾਹਮਣੇ ਆ। ਨਵੀਂ ਬਟਨ, ਨਵੀਂ ਨਵੀਂ।
ਹਾਂ, ਨਵੀਂ ਬਸ ਦੁੱਧ ਨੂੰ ਰੱਖ ਲਾਂਗੇ ਵਾਲੀ ਧਾਰਾਂ ਤੋਂ ਕਹਿੰਦਾ ਵਧੀਆ ਨੇ।
ਆਪਾਂ ਤੈਨੂੰ ਖਾਲੀ ਕਰਕੇ ਦੇ, ਮੈਂ ਲੱਗੀ ਡੇਢ ਮਹੀਨੇ ਦੀ ਆ।
ਹਾਈ ਬਾਬਾ ਕੀ ਦਾ?
ਕੱਲ ਨੂੰ ਕੋਈ ਵੱਧ ਘੱਟ ਹੋਏ।
ਵਾਧਾ ਬਾਬੇ ਦੇ ਹੀ ਦਿੰਦਾ ਬਾਬਾ ਜੀ।
ਕੱਢ। ਤੇਰਾ ਬਾਬਾ ਨਾ ਫਿਰ।
ਹੁਣ ਮੇਰੇ ਮਾਮੇ ਕਿੰਨੇ ਮਾਮਾ ਲੱਗਦਾ, ਹੁਣ ਭੈਣ ਦਾ ਹੁਣ ਕਰਾਂਗੇ ਤੇ ਪੂਰੇ ਨੂੰ ਤਿੰਨ ਪੱਠਾਂ ਲਈਆਂ ਮੈਂ।
ਉਹ ਫੇਰ ਉਹੀ ਕਰ ਯਾਰ ਤੂੰ ਯਾਰ।
ਕਿਹੜੀ ਕਿਹੜੀ ਗੱਲ?
ਧੱਕਾ ਮਾਰਿਆ ਕਰ ਇਹਨੂੰ। ਨਾ ਬਈ, ਇਹ ਤੂੰ 2000 ਕਹਤਾ ਬਈ।
ਹਾਂ, ਦੋ ਗ੍ਰਾਮ ਪੰਜ ਮਾਰਾ ਰੱਬ ਲਾ ਦੀ ਗੱਲ ਤੇ ਮੈਂ ਪਹਿਲੀ ਗੱਲ ਮੈਂ ਪਹਿਲੀ
10,000 ਰੁਪਏ ਦੇ ਦੇਣਾ।
ਲੈ।
ਕਿੰਨਾ?
10,000।
ਤੂੰ ਮੂੰਹ ਨਹੀਂ ਰੱਖ ਰਿਹਾ।
ਫੜਾ ਫੜਾ।
ਜਾ ਯਾਰ।
ਨਾ ਫਿਰ ਹੁਣ ਮੈਨੂੰ 2000 ਰੁਪਏ ਬੇਵਨੀ 2000 ਚ ਪਾਉਣਾ ਤੂੰ।
ਆ ਬੱਕਰੀ ਨੂੰ ਜਾਂਦੀ।
ਬੱਕਰੀ ਦਾ ਬੱਚਾ ਨਹੀਂ ਕੁਛ।
ਬਾਕੀ ਕੱਚੀਆਂ ਮੁੰਨੀ ਬੈਠਾ ਹੂੰ।
ਮੈਨੂੰ ਨਹੀਂ ਪਤਾ ਕੱਚੀ ਪੱਕੀਆਂ ਦਾ।
ਫੇਰ?
ਉਹ ਠੀਕ ਆ ਫਿਰ ਯਾਰ, ਤੂੰ ਹੁਣ ਉਹ ਕਰੀ ਜਾਂਦਾ।
ਆਪਾਂ ਤਾਂ ਮਾਲ ਮੁੱਲ ਦੇਣਾ, ਜਿਹਨੇ ਮਾਲ ਮਾਲ ਧੰਨ ਦਾ ਧੰਨ ਲਿਆ 23,000 ਦੇ ਪਾਉਣਾ ਪੂਰਾ।
ਸਾਈ ਕੱਢ ਕੇ ਸਾਈ ਕੱਢ ਕੇ ਤਾਰ।
ਹਾਂ।
ਦੇਖ, ਚੈੱਕ ਚੈੱਕ ਕਰ ਲੈ ਮਾਮਾ, ਚੈੱਕ ਕਰ।
ਇਹ ਭੋੜੀ ਹੈਗਾ 50 19 ਆ ਪਤਾ ਬੋਲ।
ਨਹੀਂ ਆ।
ਲੈ।
ਉਹ ਯਾਰ
ਮਾਰੀ ਇਹਨਾਂ ਗੱਲਾਂ ਉਹਨਾਂ ਦੀ ਮੈਨੂੰ ਆ ਵੀ ਚੱਲ ਮੇਰਾ ਪਿਆ ਵਿੱਚ ਫਿਰ ਜਾਣਗੀਆਂ ਬਾਲ ਮੇਰੇ ਕੋਲ ਭੇਡਾਂ ਨਹੀਂ ਆ।
ਮੁੰਨ ਤੇ ਮੈਂ
ਮੈਂ ਗੱਲ ਇੱਥੇ ਹੋਰ ਕੀ ਆ? ਹਾਂ।
ਇਹਦੇ ਵਿੱਚ ਬੜਾ ਵਿੱਚ ਹੀ ਫਿਰੀ ਜਾਣੀ।
ਵੀ ਤੇਰੇ ਨਾਨੇ ਨੂੰ ਪੁੱਛ ਲਈ ਬਲੀ ਉਹਨਾਂ ਨੂੰ, ਜਿੱਦੇ ਮੈਂ ਬਰਨਾਲੇ ਦੇ ਵਿੱਚ ਆਇਆ ਨਾ, ਨਾ ਤਾਂ ਪਿਓ ਦਾ ਹਿੱਸਾ ਹੁਣ ਆ ਮਾਲ ਛੜਾ ਦੂਜੀ ਸੁਣ ਲੈ ਮੇਰੀ ਗੱਲ, ਨਾ ਭਾਈਆਂ ਤੌਰ ਦਾ ਹਿੱਸਾ ਇੱਕ, ਨਾ ਮਾਮਾ ਜੀ ਘਰੇ ਨਾਨਕੇ ਹਿੱਸਾ ਮਿਲਿਆ। ਆਪਦੀ ਮਚਾ ਕੇ ਸੀਗਾ ਤਦ ਦੇਖੀ ਸੱਤ ਵਿੱਚ ਵਿਆ ਜਗ੍ਹਾ ਕੀ ਮੰਗਿਆ ਨਹੀਂ ਕਿਹੜਾ ਨਾ ਕਿ ਬੇਈਮਾਨੀ ਕੋਈ ਕਹਿ ਕੇ ਇਲਾਕੇ ਵਿੱਚੋਂ ਨਾ ਮਿੱਠੂ ਵੀ ਕਿਸੇ ਬੰਦਾ ਬੇਈਮਾਨੀ ਜਾਂ ਕੋਈ ਦਲਾਲੀ ਦੇ ਹੋਏ ਜਾਂ ਕਿ ਨਾ ਏਰਾ ਫੇਰੀ ਜਾਂ ਕਿ ਪੈਸੇ ਦੱਬੇ ਹੋਣ, ਗੱਲ ਉਹ ਕਰੇ ਪੈਦੰਬਰ ਸਮਝੀ। ਮੈਂ ਤੈਨੂੰ ਬੱਚਾ ਲੱਗਿਆ ਨੇ, ਬੱਚਾ ਆਪਾਂ ਨਾ ਲਾਇਆ ਨਾ ਆਪਾਂ।
ਚੱਲ 6000 ਨਾਲ ਦੇ ਦੇ ਯਾਰ।
ਲੈ।
ਫਿਰ ਹੁਣ ਮੇਰੀ ਗੱਲ ਸੁਣ ਲੈ, ਬੱਕਰੀ ਵੀ ਤੇ
ਮੈਂ ਕਹੂੰਗਾ ਉਹ ਕੀ ਕਹੂੰ?
ਬੋਲ।
ਯਾਰ ਤੇ ਤੈਨੂੰ 3000 ਮਿਲੂਗਾ ਯਾਰ।
ਕਿਵੇਂ?
ਇਹਦੇ ਨਾਲ ਬੱਕਰੀ ਨਾਲ।
ਨਹੀਂ, ਉਹ ਕਹਿੰਦਾ ਦੋ ਮੰਗਦਾ ਉਹ ਮੈਥੋਂ।
ਆ ਦੋ ਕੁ ਫੇਰ।
ਦੋ ਦੋ ਲੈਣੀਆਂ ਨੇ, ਇੱਕ ਰੱਖ ਦੋ ਦੇ ਮੈਂ ਬੋਲ, ਇੱਕ ਰੱਖ ਲੈ।
ਉਹ ਤੈਨੂੰ ਫੜਾ ਦੇ ਬੰਦਾ ਕੰਮ ਤੂੰ ਬਸ ਬਣ ਗਿਆ।
ਨਹੀਂ, ਤਿੰਨ ਤਾਂ ਮੇਰੀ ਗੱਲ ਫਿਰ ਮੈਂ ਦੋ ਦੇ ਦਿੰਦਾ, ਮੇਰੀ ਗੱਲ ਸੁਣ, ਮੈਨੂੰ ਕਸਮ ਲੱਗੇ ਪਰਮਾਤਮਾ ਦੀ, ਮਾਰ ਪੈਂਦੀ ਹੈ ਮਾਰ ਪੈਂਦੀ ਹੈ ਮਾਮਾ।
ਉਹ ਖੜ ਜਾ ਓਏ। ਕੋਈ ਕੋਈ ਮੇਰਾ ਪੁੱਤ ਕੋਈ। ਤੇਰੇ ਨਾਲ ਕਿੰਨੇ ਹੋ ਗਏ ਨਾ ਗਾਹਾਂ ਵਾਲੇ ਕੰਮ ਚੱਲਦਾ ਰੱਖਿਆ ਕਰ। ਫੜਾ ਕਰ ਯਾਰ, ਹੋ ਗਿਆ 2000 ਹਲਾ ਫੜ ਲੈ ਲੈ ਬਣ ਜੀ।
ਕਿੰਨਾ ਕਰਤਾ?
3000 ਬਸ ਹੋ ਗਿਆ ਬਸ।
ਪਰਚੀ ਪਰਚੀ।
ਬਸ ਪਰਚੀ ਮੈਂ ਵੀ ਲਊਂਗਾ ਪਰਚੀ।
ਪਹਿਲਾਂ ਇਹਨੂੰ ਪਿਓ ਨੂੰ ਦੇ, ਪਹਿਲਾਂ ਇਹਨਾਂ ਨੂੰ ਦੇ ਪਹਿਲਾਂ।
ਬਸ ਬਸ ਬਸ, ਚੁੱਪ ਕਰ ਮਸਾਨਾ।
ਮੇਰੀ ਗੱਲ ਸੁਣ।
ਨਹੀਂ ਨਹੀਂ, ਨਾ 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 ਨਾ, ਬੱਕਰਾ ਹੁੰਦਾ ਹੁਣ।
ਤੂੰ ਮੈਨੂੰ 4000 ਰੁਪਇਆ ਨਾਲ ਇੱਕ ਰੱਖ ਲੈ, 4000 ਦੇ ਦੇ।
ਉਹ ਬਸ ਬਸ, ਰੱਖ ਲੈ।
ਉਹ ਆ ਸੋਨੀ ਨੇ ਦਬਾਈ ਸੀ 8500, 9।
ਉਹ ਕੋਈ ਨੀ, ਬਸ ਰੱਖ ਲੈ, ਰੱਖ ਲੈ, ਮੇਰਾ ਭਾਂਜਾ।
ਮਾਰ ਪੈਂਦੇ 3000।
ਰੱਖ ਲੈ।
ਮੈਂ ਮੇਰੀ ਮੇਰਾ ਮੈਂ ਰੱਖ ਲੈਂਦਾ ਮਾਮਾ ਯਾਰ।
ਰੱਖ ਲੈ।
ਬਈ ਆਹ ਬੱਕਰੀ ਦਾ ਸੌਦਾ ਹੋਇਆਗਾ, ਲੇਲਿਆਂ ਬੱਟੇ।
ਜਾਂਦਾ।
ਤਿੰਨ ਲੇਲੇ ਦਿਖਾਉਣੇ ਆ ਤੁਹਾਨੂੰ।
ਲੈ ਲੈ।
ਆਹ ਤਿੰਨ ਲੇਲਿਆਂ ਦਾ ਸੌਦਾ ਹੋਇਆ ਬਈ ਬੱਟਾ।
ਪਹਿਲਾਂ ਜਾਣਦਾ।
ਮੈਂ ਤੈਨੂੰ
3000 ਰੁਪਏ ਵਾਧਾ।
ਫਿਰ ਠਹਿਰ ਕੇ ਨਹੀਂ, ਠਹਿਰ ਕੇ ਭੱਜ, ਫਿਰ ਭੱਜ ਗਿਆ ਤੂੰ। ਦੇਖੀ ਦੁੱਧ।